ਮਾਨਯੋਗ ਪੁਲਿਸ ਕਮਿਸ਼ਨਰ ਆਮ ਰਿਸਰਸ ਰਾਜ ਗੁਰਪ੍ਰੀਤ ਸਿੰਘ ਪੁੱਲਰ ਉਹਨਾਂ ਦੇ ਹਦਾਇਤ ਅਨੁਸਾਰ ਪੀਐਸ ਮਜੀਠਾ ਰੋਡ ਨੇ ਇੱਕ ਮੁਕਦਮਾ ਦਰਜ ਕੀਤਾ ਹੈ ਐਸਆਈ ਨੰਬਰ 126 ਜਿਹੜੀ 4/12/2024 ਅੰਡਰ ਸੈਕਸ਼ਨ 307 ਪੀਐਨਐਸ 24 25548 ਆਮਜ਼ਟ ਦਰਜ ਕੀਤੀ ਹੈ ਇਹਦੇ ਚ ਇੱਕ ਅਕਿਊਜ਼ ਰੈਸ ਕੀਤਾ ਹੈ ਜਿਹਦਾ ਨਾਮ ਹੈ ਅਮਰਦੀਪ ਸਿੰਘ ਅਲਾਈਸ ਨੰਨੂ ਇਰ ਰੈਨ ਵਾਲਾ ਹੈਗਾ ਸੁਲਤਾਨ ਮਹਿਰੋੜ ਦਾ ਅੰਮ੍ਰਿਤਸਰ ਤੇ 38 ਇਅਰਸ ਦੀ ਏਜ ਹੈ ਤੇ ਬਾਪੇ ਪਾਸ ਹੈ ਤੇ ਇਹਨੇ ਇੱਕ ਦੁਕਾਨ ਤੇ ਜਾ ਕੇ ਪਿਸਤਲ ਦੀ ਨੋਕ ਤੇ ਜਾ ਕੇ ਸਨੇਚਿੰਗ ਕੀਤੀ ਸੀ ਤੇ ਉਹ ਦੁਕਾਨ ਹੈਗੀ ਗੋਪਾਲਨਗਰ ਵਿੱਚ ਹੈਗੀ ਹੈ ਅਰਨ ਫਲਾਥ ਹਾਊਸ ਹੈ ਤੇ ਆਪਣਾ ਲੇਡੀਜ਼ ਦੇ ਸੂਟਾਂ ਦੀ ਦੁਕਾਨ ਹੈਗੀ ਹੈ ਤੇ ਇਹਦੇ ਚ ਨੇ ਜਾ ਕੇ ਪਿਸਤਲ ਦੀ ਨੋਕ ਤੇ ਜਿਵੇਂ ਸਨੇਚਿੰਗ ਕੀਤੀ ਤੇ ਜਿਹੜਾ ਵਿਸ਼ਾਲ ਉਪਲ ਹੈ ਰੈਜ਼ੀਡੈਂਟ ਹੈਗਾ ਗੋਪਾਲਨਗਰ ਭਾਈ ਉਹਨੇ ਇਤਲਾਬ ਦਿੱਤੀ ਥਾਣੇ ਤੇ ਪੁਲਿਸ ਨੇ ਬੜਾ ਸਵਿਫਟਲੀ ਇਹਨੂੰ ਜਾ ਕੇ ਮਲੇ ਰਿਐਕਟ ਕੀਤਾ ਰਿਐਕਟ ਕਨ ਕੀਤਾ ਤੇ ਇਹਨੂੰ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਹੀ ਜਾ ਕੇ ਫੜ ਲਿਆ ਤੇ ਇਹਦੇ ਤੋਂ ਰਿਕਵਰੀ ਹੋਈ ਹੈ ਇੱਕ ਜਿਹੜਾ 스내ਚ ਕੀਤਾ ਸੀ ਪਰਸ ਆਧਾਰ ਕਾਰਡ ਹਜ਼ਾਰ ਰੁਪਏ ਕੈਸ਼ ਦੀ ਤੇ ਉਸ ਤੋਂ ਬਾਅਦ ਜਿਹੜਾ ਟੋਇਪਸਟ ਦਿਖਾਇਆ ਸੀ ਆਪਣਾ ਸਨਾਚਿੰਗ ਦੌਰਾਨ ਉਹੀ ਤੇ ਇੱਕ ਸਪਲੈਂਡਰ ਮੋਟਰਸਾਈਕਲ ਦੀ ਤੇ ਜਦੋਂ ਇਹਦੀ ਪੁੱਛਗਿੱਛ ਕੀਤੀ ਉਹਦੇ ਤੋਂ ਇੱਕ ਪਤਾ ਚੱਲਿਆ ਕਿ ਐਫ ਆਈ ਆਰ ਨੰਬਰ 273 ਪੀਐਸ सदर ਮਿਤੀ 3 12 2024 ਨੂੰ ਇਹਨੇ ਇੱਕ ਐਸਿਮ ਦੀ ਡੀੜੀ ਤੋਂ ਵੀ ਸਨਾਚਿੰਗ ਕੀਤੀ ਸੀ ਉਹਦੇ ਤਹਿਤ ਅੰਡਰ ਸੈਕਸ਼ਨ 304 35 2554 98 ਆਮ ਸੈਕਟ ਵੀ ਪੀਐਸ सदर ਮਕਦਮਾ ਦਰਜ ਹੋਇਆ ਸੀਗਾ ਤੇ ਹੁਣ ਅਸੀਂ ਤੇ ਇਹਦੇ ਤੇ ਪਹਿਲਾਂ ਵੀ ਕੇਸ ਹੈਗੇ ਆ ਅੱਠ ਮੁਕਦਮੇ ਹੈਗੇ ਆ ਵੱਖ-ਵੱਖ ਥਾਣਿਆਂ ਦੇ ਅ ਦੋ ਮੁਕਦਮੇ ਹੈਗੇ ਆ ਸਿਵਲਾਈਨ ਥਾਣੇ ਦੇ ਤੇ ਤਿੰਨ ਮੁਕਦਮੇ ਹੈਗੇ ਆ ਥਾਣਾ ਮਕਬੂਲਪੁਰਾ ਦੇ ਤੇ ਦੋ ਹੈਗੇ ਮੁਕੰਪੁਰਾ ਦੇ ਤੇ ਇੱਕ ਮਜੀਠਾ ਰੋਡ ਦਾ ਇਹਦੇ ਤੇ ਵੱਖਰੀ ਵੱਖਰੀ ਧਾਰਾ ਮੈਂਡ 379 ਵੀ ਤੇ 64 185 ਐਨਡੀਪੀਐਸ ਐਕਟ ਵਗਰਾ ਦੇ ਸਾਰਿਆਂ ਦੇ ਇਹਦੇ ਤੇ ਆਲਰੇਡੀ ਮੁਕਦਮੇ ਚੱਲ ਰਹੀ ਹੈ ਨਹੀਂ ਉਹ ਅਸੀਂ ਹਾਲੇ ਇਹਦਾ ਰਿਮਾਂਡ ਲੈ ਲਿਆ ਅਸੀਂ ਇਹਦੀ ਪੁੱਛਗਿੱਛ ਕਰ ਰਹੇ ਹਾਂ ਪਰ ਫਿਲਹਾਲ ਜੋ ਸਾਨੂੰ ਪਤਾ ਚੱਲਿਆ ਇੱਕਲਾ ਲੂਨ ਵੁਲਫਿੰਗ ਐ ਲੈਬਰ ਦਿਹਾੜੀਦਾਰ ਨੇ ਜੀ ਸਰ ਜਿਹੜਾ ਮੋਕਸੈਟ ਲੋ ਉਹ ਅਸੀਂ ਆਰਟੀ ਆਫਿਸ ਤੋਂ ਵੈਰੀਫਾਈ ਕਰਾਂ ਉਹ ਆਸੀ ਵਗਰਾ ਦੇ ਅਸੀਂ ਵੈਰੀਫਾਈ ਕਰਾਂ